ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਇੱਕ ਨਸ਼ਾ ਤਸਕਰ ਦੀ ਜ਼ਮਾਨਤ ਨੂੰ ਲੈ ਕੇ ਕਸੂਤਾ ਘਿਰ ਗਿਆ BJP ਦਾ ਕੌਂਸਲਰ। ਤਾਂ BJP ਦੇ ਕੌਂਸਲਰ ਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਤੇ ਵੱਡੀ ਸਿਆਸਤ ਆ ਜਿਹੜੀ ਇਸ ਨੂੰ ਲੈ ਕੇ ਗਰਮਾ ਚੁੱਕੀ ਆ। ਤਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਆਮ ਆਦਮੀ ਪਾਰਟੀ ਵੱਲੋਂ ਵੱਡੇ ਇਲਜ਼ਾਮ BJP ਤੇ ਲਗਾਏ ਗਏ ਨੇ ਤੇ BJP ਦੇ ਨਾਲ ਜੋ ਗੱਠਜੋੜ ਸੀ ਪਾਰਟੀ ਦਾ, ਉਸ ਤੇ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ। ਤਾਂ BJP ਵੱਲੋਂ ਤੇ ਇਲਜ਼ਾਮ ਲਗਾਏ ਗਏ ਨੇ ਕਿ ਨਸ਼ਾ ਤਸਕਰਾਂ ਨੂੰ ਜਿਹੜੇ ਆ ਸ਼ਹਿ ਦੇ ਰਹੀ ਆ BJP। ਤਾਂ ਵੱਡੇ ਇਲਜ਼ਾਮ ਆ ਜਿਹੜੇ ਲੱਗੇ ਆ। ਤਾਂ ਦੱਸ ਦਈਏ ਕਿ ਪਟਿਆਲਾ ਵਿੱਚ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਨਸ਼ਾ ਤਸਕਰ ਦੱਸਿਆ ਜਾ ਰਿਹਾ ਹੈ ਖੁਸ਼ਜੋਤ ਉਰਫ ਦਮਨ, ਉਸ ਦੀ ਜ਼ਮਾਨਤ ਨੂੰ ਲੈ ਕੇ ਮਾਮਲਾ ਸਾਹਮਣੇ ਆਇਆ ਕਿ ਉਸ ਦੀ ਜ਼ਮਾਨਤ ਹੈ ਜਿਹੜੀ 40 ਨੰਬਰ ਵਾਰਡ ਤੋਂ ਕੌਂਸਲਰ ਅਨੁਜ ਖੋਸਲਾ ਉਸ ਨੇ ਕਰਵਾਈ ਹੈ ਤੇ ਉਸ ਦਾ ਐਫੀਡੇਵਿਟ ਵੀ ਜਿਹੜਾ ਸਾਂਝਾ ਕੀਤਾ ਗਿਆ, ਐਫੀਡੇਵਿਟ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਇਸ ਦੇ ਚੱਲਦਿਆਂ ਕਸੂਤੇ ਘਿਰਦੇ ਨਜ਼ਰ ਆ ਰਿਹਾ ਹੈ BJP ਦੇ ਕੌਂਸਲਰ। ਤਾਂ ਅਨੁਜ ਖੋਸਲਾ ਤੇ ਵੱਡੇ ਇਲਜ਼ਾਮ ਲੱਗੇ ਆ ਕਿ ਉਹਨਾਂ ਨੇ ਨਸ਼ਾ ਤਸਕਰ ਦਾ ਸਾਥ ਦਿੱਤਾ ਹੈ। ਜਿੱਥੇ ਇੱਕ ਪਾਸੇ ਪਿੰਡਾਂ ਵਿੱਚ ਵੱਡੇ ਪੱਧਰ ਤੇ ਜਿਹੜੇ ਆ ਫੈਸਲੇ ਲਏ ਜਾ ਰਹੇ ਆ ਕਿ ਕੋਈ ਵੀ ਨਸ਼ਾ ਤਸਕਰ ਦਾ ਸਾਥ ਨਹੀਂ ਦੇਗਾ, ਉੱਥੇ ਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੇ ਘਰ ਢਹਿ ਢੇਰੀ ਕੀਤੇ ਜਾ ਰਹੇ ਆ। ਤਾਂ ਉਧਰ BJP ਦੇ ਕੌਂਸਲਰ ਤੇ ਵੱਡੇ ਇਲਜ਼ਾਮ ਲੱਗੇ ਨੇ। ਪਟਿਆਲਾ ਦੇ 40 ਨੰਬਰ ਵਾਰਡ ਤੋਂ ਕੌਂਸਲਰ ਅਨੁਜ ਖੋਸਲਾ ਤੇ ਇਲਜ਼ਾਮ ਨੇ ਕਿ ਉਹਨਾਂ ਨੇ ਨਸ਼ਾ ਤਸਕਰ ਦੇ ਜਿਹੜੇ ਆ ਉਹ ਜ਼ਮਾਨਤ ਕਰਾਈ ਹੈ। ਨਸ਼ਾ ਤਸਕਰ ਦੀ ਜ਼ਮਾਨਤ ਨੂੰ ਲੈ ਕੇ ਕਸੂਤੇ ਘਿਰੇ ਨੇ ਅਨੁਜ ਖੋਸਲਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਚੋਣ ਸਮੇਂ ਵੀ ਵੱਡੇ ਚਰਚਾ ਦਾ ਵਿਸ਼ਾ ਬਣੇ ਰਹੇ ਅਨੁਜ ਖੋਸਲਾ, ਕਿ ਉਹਨਾਂ ਨੇ ਦੋਸ਼ ਲਗਾਇਆ ਕਿ ਸਾਡੇ ਤੇ ਜਾਣਬੁੱਝ ਕੇ ਦਬਾਅ ਪਾਇਆ ਜਾ ਰਿਹਾ, ਪਰ ਹੁਣ ਆਪ ਹੀ ਕਸੂਤੇ ਘਿਰਦੇ ਨਜ਼ਰ ਆ ਰਹੇ ਹੈ ਅਨੁਜ ਖੋਸਲਾ। ਤਾਂ 40 ਨੰਬਰ ਵਾਰਡ ਤੋਂ ਕੌਂਸਲਰ ਨੇ, ਤਾਂ ਉਹਨਾਂ ਤੇ ਇਲਜ਼ਾਮ ਲੱਗਿਆ ਹੈ ਕਿ ਖੁਸ਼ਜੋਤ ਉਰਫ ਦਮਨ, ਜੋ ਕਿ NDPS act ਦੇ ਤਹਿਤ ਮਾਮਲੇ ਅਧੀਨ ਜਿਹੜੇ ਆ ਗ੍ਰਿਫਤਾਰ ਕੀਤੇ ਹੋਏ ਆ, ਤਾਂ ਉਹਨਾਂ ਦੇ ਜ਼ਮਾਨਤ ਕਰਵਾਈ ਗਈ ਹੈ। ਜ਼ਮਾਨਤ ਦੇ ਲਈ ਜਿਹੜੀ ਐਫੀਡੇਵਿਟ ਲਗਾਇਆ ਗਿਆ ਅਨੁਜ ਖੋਸਲਾ ਵੱਲੋਂ, ਤਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਹੜੇ ਆ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ। ਆਪ ਦੇ ਬੁਲਾਰੇ ਨੀਲ ਗਰਗ ਵੱਲੋਂ ਤਸਵੀਰ ਸਾਂਝੀ ਕੀਤੀ ਗਿਆ, ਤਾਂ ਉੱਥੇ ਹੀ MP Kang ਵੱਲੋਂ ਜਿਹੜੀ ਆ ਉਹ ਵੀ ਵੱਡੇ ਪੱਧਰ ਤੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਇਲਜ਼ਾਮ ਲਗਾਏ ਗਏ ਨੇ। ਤਾਂ ਕੀ ਕੁਝ ਕਹਿ ਰਹੇ ਨੇ ਕੰਗ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਪੰਜਾਬ ਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਇੱਕ ਵੱਡਾ ਔਰ ਅਹਿਮ ਕਦਮ ਜਿਹੜਾ ਆ ਔਰ ਇੱਕ ਮੂਵਮੈਂਟ ਜਿਹਨੂੰ ਕਹਿ ਸਕਦੇ ਹੋ ਚਲਾ ਰਹੀ ਹੈ ਪਿਛਲੇ ਤਕਰੀਬਨ 2 ਮਹੀਨਿਆਂ ਤੋਂ, ਯੁੱਧ ਨਸ਼ਿਆਂ ਵਿਰੁੱਧ। ਫਰੋਮ the first ਡੇ ਸਾਡਾ ਇਹ ਮੰਨਣਾ ਹੈ ਕਿ ਪੰਜਾਬ 'ਚ ਜਿਹੜੇ ਨਸ਼ੇ ਵਧੇ ਆ, ਉਹਦੇ ਪਿੱਛੇ ਪੋਲੀਟੀਕਲ ਪੈਟਰੋਨੇਜ ਰਿਹਾ ਹੈ, ਰਾਜਨੀਤਿਕ ਸੰਰਕਸ਼ਣ। ਔਰ ਇਹਦੇ ਕਰਕੇ, ਕਿਉਂਕਿ ਇਹਦੇ 'ਚ ਪੋਲੀਟੀਕਲ ਲੋਕਾਂ ਦਾ, ਚਾਹੇ ਉਹ ਪਹਿਲਾਂ ਕਾਂਗਰਸ ਹੋਵੇ ਚਾਹੇ ਅਕਾਲੀ ਭਾਜਪਾ ਹੋਵੇ, ਇਹਨਾਂ ਨੇ ਆਪਣੇ ਆਰਥਿਕ ਯਾਨੀ ਕਿ ਇਕਨੋਮਿਕ ਇੰਟਰਸਟ ਵਾਸਤੇ ਜਿਹੜੇ ਨਸ਼ਿਆਂ ਦੇ ਕਾਰੋਬਾਰੀ ਸੀ ਉਹਨਾਂ ਨਾਲ ਮਿਲ ਕੇ ਇੱਕ ਇਸ ਨਸ਼ਿਆਂ ਦੇ ਕਾਰੋਬਾਰ ਨੂੰ ਵਧਾਵਾ ਦਿੱਤਾ, ਜਿਸ 'ਚ ਇਹਨਾਂ ਨੂੰ ਆਰਥਿਕ ਲਾਭ ਵੀ ਹੋਇਆ। ਔਰ ਜਦੋਂ ਜਦੋਂ ਵੀ ਕਿਤੇ ਐਕਸ਼ਨ ਕਰਨ ਦੀ ਲੋੜ ਪਈ, ਇਹਨਾਂ ਨੇ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕੀਤਾ। ਅੱਜ ਉਹਦੇ ਸੰਬੰਧ 'ਚ ਮੈਂ ਕੁਝ ਨਵਾਂ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਉਹ ਉਜਾਗਰ ਜ਼ਰੂਰ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਪੰਜਾਬ ਦੇ ਸਾਹਮਣੇ। ਦੇਖੋ, ਪੰਜਾਬ BJP ਨੇ akali dal ਨਾਲ ਮਿਲ ਕੇ ਲੰਮਾ ਸਮਾਂ ਪੰਜਾਬ ਤੇ ਰਾਜ ਕੀਤਾ ਹੈ ਔਰ ਕਈ ਸਾਡੇ ਲੋਕ, ਸਾਡੇ ਪੱਤਰਕਾਰ ਸਾਥੀ ਵੀ, ਹੋਰ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਤੁਸੀਂ ਜਿਹੜਾ ਇਹਨਾਂ ਦਾ ਨੈਕਸਸ ਕੰਮ ਕਰਦਾ ਹੈ ਉਹਨੂੰ ਉਜਾਗਰ ਨਹੀਂ ਕਰਦੇ। ਉਸ ਕੜੀ 'ਚ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਇਆ। ਪਟਿਆਲੇ ਤੋਂ ਅਨੁਜ ਖੋਸਲਾ ਇੱਕ ਭਾਜਪਾ ਦਾ ਕਾਉਂਸਲਰ ਹੈ, ਵਾਰਡ ਨੰਬਰ 40, ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ BJP ਦੇ ਲੀਡਰ ਹੈ, ਉਹਨਾਂ ਦਾ ਬਹੁਤ ਨਜ਼ਦੀਕੀ ਸਾਥੀ ਹੈ, ਬਹੁਤ ਨਜ਼ਦੀਕੀ। ਨਜ਼ਦੀਕੀ ਇੰਨਾ ਹੈ ਕਿ ਕੈਪਟਨ ਸਾਹਿਬ ਦੇ ਜਨਮ ਦਿਨ ਤੋਂ ਲੈ ਕੇ, ਆਹ ਫੋਟੋ ਆ ਮੇਰੇ ਕੋਲ, ਉਸ ਪ੍ਰੋਗਰਾਮਾਂ ਦੀ ਜਿਹੜੀ ਹੋਸਟਿੰਗ ਹੈ ਇਹ ਅਨੁਜ ਖੋਸਲਾ ਕਰਦਾ ਰਿਹਾ, ਜਿਹੜਾ BJP ਦਾ ਕਾਉਂਸਲਰ ਹੈ ਪਟਿਆਲੇ ਤੋਂ, ਵਾਰਡ ਨੰਬਰ 40 ਤੋਂ। ਚਾਹੇ ਉਹਨਾਂ ਦੇ ਕੈਪਟਨ ਸਾਹਿਬ ਦੀ ਬੇਟੀ ਹੋਵੇ, ਉਹਦੇ ਨਾਲ ਉਹਨਾਂ ਨੂੰ ਮਿਠਾਈ ਮੂੰਹ 'ਚ ਪਾ ਰਿਹਾ, ਚਾਹੇ ਉਹਨਾਂ ਦਾ ਧਾਰਮਿਕ ਕੋਈ ਸਮਾਗਮ ਹੈ, ਉੱਥੇ ਵੀ ਅਨੁਜ ਖੋਸਲਾ ਜਿਹੜਾ ਹੈ ਕੈਪਟਨ ਪਰਿਵਾਰ ਨਾਲ ਜਾਂ BJP ਦੇ ਵੱਡੇ ਲੀਡਰ ਤਰੁਣ ਚੁੱਘ ਨਾਲ ਵੀ ਇਹਦੀਆਂ ਫੋਟੋਆਂ ਜਿੱਥੇ ਮੱਥਾ ਟੇਕਣ ਜਾ ਰਿਹਾ। ਮੇਰਾ ਕਹਿਣ ਤੋਂ ਭਾਵ ਫੋਟੋਆਂ ਦਾ ਇਹ ਆ ਵੀ ਇਹਦੀ ਨਜ਼ਦੀਕੀ ਇਸ ਹੱਦ ਤੱਕ ਹੈ ਕਿ ਜਿਹੜੇ BJP ਦੇ ਤਮਾਮ ਵੱਡੇ ਨੇਤਾ ਹੈ ਉਹਨਾਂ ਨਾਲ ਇਹਦੇ ਪਰਿਵਾਰਿਕ ਸੰਬੰਧ ਹੈ, ਨੇੜਤਾ ਵਾਲੇ ਸੰਬੰਧ ਹੈ। ਹੁਣ ਇਹਨੇ ਕਾਰਨਾਮਾ ਕੀ ਕੀਤਾ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਦੌਰਾਨ ਅਸੀਂ ਪਿੰਡਾਂ ਪਿੰਡਾਂ ਜਾ ਰਹੇ, ਸ਼ਹਿਰਾਂ ਜਾ ਰਹੇ, ਵਾਰਡਾਂ ਜਾ ਰਹੇ, ਜਿੱਥੇ ਅਸੀਂ ਲੋਕਾਂ ਨੂੰ ਸਹੁੰ ਚੁਕਾਈ ਦੀ ਹੈ ਔਰ ਲੋਕ ਸ਼ਾਮਲ ਹੁੰਦੇ ਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਨਾ ਤੇ ਅਸੀਂ ਉਹਦੀ ਜ਼ਮਾਨਤ ਦੇਵਾਂਗੇ, ਨਾ ਅਸੀਂ ਕੋਈ ਉਹਦਾ ਸਹਿਯੋਗ ਕਰਾਂਗੇ, ਨਾ ਉਹਨੂੰ ਪੈਟਰੋਨੇਜ ਕਰਾਂਗੇ। ਲੇਕਿਨ BJP ਦੇ ਇਸ ਕਾਉਂਸਲਰ ਨੇ 29 ਮਾਰਚ 2025 ਨੂੰ NDPS ਦੀ ਇੱਕ ਸੈਕਸ਼ਨ ਜਿਹੜੇ ਐਨਡੀਪੀਸੀ ਦੇ ਸੈਕਸ਼ਨ ਦੇ ਅਧੀਨ ਇੱਕ ਐਫਆਈਆਰ ਦਰਜ ਹੋਈ ਹੈ ਪਟਿਆਲੇ। ਐਫਆਈਆਰ ਦਰਜ ਹੋਈ ਹੈ ਖੁਸ਼ਜੋਤ ਸਿੰਘ ਉਰਫ ਦਮਨ, ਖੁਸ਼ਜੋਤ ਸਿੰਘ ਤੇ ਪਟਿਆਲੇ ਐਨਡੀਪੀਐਸ ਦੀ ਉੱਤੇ ਐਫਆਈਆਰ ਹੋਈ ਹੈ। ਐਫਆਈਆਰ ਹੋਣ ਤੋਂ ਬਾਅਦ ਉਸ ਬੰਦੇ ਦੀ ਜ਼ਮਾਨਤ ਦੇਣ ਲਈ ਐਫੀਡੇਵਿਟ ਜਿਹੜਾ ਆ, ਉਹ BJP ਦਾ ਇਹੀ ਲੀਡਰ ਅਨੁਜ ਖੋਸਲਾ ਜਿਹੜਾ ਐਮਸੀ ਹੈ, ਇਹ ਐਫੀਡੇਵਿਟ ਦੇ ਰਿਹਾ ਨਸ਼ਾ ਤਸਕਰ ਨੂੰ ਜ਼ਮਾਨਤ ਦੇਣ ਲਈ। ਮੇਰਾ ਦੱਸਣ ਤੋਂ ਤੁਹਾਨੂੰ ਭਾਵ ਇਹ ਆ ਵੀ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਭਾਜਪਾ ਕਿਸ ਤਰੀਕੇ ਨਾਲ ਕਰ ਰਹੀ ਹੈ, ਉਹਦਾ ਇੱਕ ਐਗਜ਼ਾਮਪਲ ਸਾਹਮਣੇ ਆਇਆ ਕਿ ਜਿਹੜਾ ਅਨੁਜ ਖੋਸਲਾ ਆ, ਜਿਹੜਾ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ BJP ਦੇ ਤਮਾਮ ਨੇਤਾ, ਚਾਹੇ ਤਰੁਣ ਚੁੱਘ ਸਾਹਿਬ ਹੋਣ, ਚਾਹੇ ਉਹਨਾਂ ਦੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਹੋਣ, ਤਮਾਮ ਉਹਨਾਂ ਦੇ ਧਾਰਮਿਕ, ਪਰਿਵਾਰਿਕ, ਰਾਜਨੀਤਿਕ ਸਮਾਗਮਾਂ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਹੀ ਬੰਦਾ ਨਸ਼ਾ ਤਸਕਰਾਂ ਦੀ ਜ਼ਮਾਨਤ ਦੇ ਰਿਹਾ ਔਰ ਇਹ ਉਹਨੇ ਐਫੀਡੇਵਿਟ ਦਿੱਤਾ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ। ਪੰਜਾਬ ਦੇ ਸਤਿਕਾਰਯੋਗ ਪਤਵੰਤਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਤਰੀਕੇ ਨਾਲ ਅਕਾਲੀ, ਭਾਜਪਾ, ਕਾਂਗਰਸ ਇਸ ਤਰੀਕੇ ਨਾਲ ਇਹ ਐਗਜ਼ਾਮਪਲ ਹੈ ਕਿ ਇਹ ਨਸ਼ਾ ਤਸਕਰਾਂ ਨੂੰ ਪੈਟਰੋਨੇਜ ਕਰਦੇ ਰਹੇ ਆ। ਬਾਵਜੂਦ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਸੁਪਰੀਮੋ ਹਰ ਰੋਜ਼ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਅਪੀਲ ਕਰ ਰਹੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ 'ਚ ਜਿਹੜਾ ਨਸ਼ੇ ਦਾ ਬੋਲਬਾਲਾ ਰਿਹਾ, ਜਿਹਦੇ 'ਚ ਰਾਜਨੀਤਿਕ ਦੇ ਪੰਜਾਬ ਤੇ ਸੱਤਾਧਾਰੀ ਪਾਰਟੀਆਂ ਨੇ ਸੰਰਕਸ਼ਣ ਦਿੱਤਾ, ਉਹਨਾਂ ਦੇ ਲੋਕਾਂ ਨੇ ਸੰਰਕਸ਼ਣ ਦਿੱਤਾ, ਇਹਨੂੰ ਖਾਤਮਾ ਕਰਨਾ ਹੈ ਔਰ ਲੋਕ ਇਹਦੇ 'ਚ ਹੁੰਮ ਹੁਮਾ ਕੇ ਪੰਜਾਬ ਸਰਕਾਰ ਦਾ ਸਹਿਯੋਗ ਕਰ ਰਹੇ ਆ। ਲੇਕਿਨ ਫਿਰ ਵੀ ਅਸਲੀਅਤ ਜਿਹੜੀ ਆ, ਜਿਹੜੇ ਲੋਕ ਪੰਜਾਬ 'ਚ ਨਸ਼ਾ ਲਿਆਉਣ 'ਚ, ਨਸ਼ਾ ਤਸਕਰਾਂ ਨੂੰ ਬਚਾਉਣ 'ਚ ਔਰ ਆਪਣੇ ਨਿੱਜੀ ਆਰਥਿਕ ਹਿੱਤ ਕਮਾਉਣ 'ਚ ਸ਼ਾਮਲ ਰਹੇ ਆ, ਉਹ ਇੱਕ ਇੱਕ ਕਰਕੇ ਹੁਣ ਸਾਹਮਣੇ ਆਉਣ ਲੱਗ ਗਿਆ, ਜਿਹਦੇ 'ਚ BJP ਦਾ ਇੱਕ ਕਾਉਂਸਲਰ ਜਿਹੜਾ ਆ, ਜਿਹੜਾ ਤਰੁਣ ਚੁੱਘ ਸਾਹਿਬ ਤੋਂ ਲੈ ਕੇ ਤਮਾਮ BJP ਦੇ ਵੱਡੇ ਲੀਡਰਾਂ ਨਾਲ ਇਕਜੁੱਟ ਹੋ ਕੇ ਹਰੇਕ ਸਮਾਗਮਾਂ 'ਚ ਪਾਇਆ ਜਾ ਰਿਹਾ। bhagwant mann ਸਾਹਿਬ ਦੀ ਸਰਕਾਰ ਨੇ ਹਰੇਕ ਪਿੰਡ ਜਾ ਕੇ, ਹਰੇਕ ਸ਼ਹਿਰ 'ਚ ਇਹ ਬੇਨਤੀ ਕੀਤੀ ਆ, ਨਾ ਅਸੀਂ ਨਸ਼ਾ ਤਸਕਰਾਂ ਨਾਲ ਰਿਸ਼ਤਾ ਰੱਖਾਂਗੇ, ਨਾ ਪੈਟਰੋਨੇਜ ਕਰਾਂਗੇ, ਨਾ ਜ਼ਮਾਨਤ ਦੇਵਾਂਗੇ। ਈਵਨ ਜਿੱਥੇ ਕੋਈ ਇਹੋ ਜਿਹਾ ਅਪਰਾਧ ਕਰਦਾ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕਰਨ 'ਚ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਔਰ ਲੋਕ ਇਹਦੇ 'ਚ ਸਹਿਯੋਗ ਕਰ ਵੀ ਰਹੇ ਆ।
ਇੱਕ ਪਾਸੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤਮਾਮ, ਚਾਹੇ ਉਹ ਪੋਲੀਟੀਕਲ, ਚਾਹੇ ਪ੍ਰਸ਼ਾਸਨਿਕ ਅਫਸਰ ਹੋਣ, ਐਸਐਸਪੀ ਤੋਂ ਲੈ ਕੇ ਐਸਐਚਓ ਤਮਾਮ, ਚਾਹੇ ਪੁਲਿਸ ਦੇ ਅਧਿਕਾਰੀ ਹੋਣ, ਚਾਹੇ ਨਸ਼ਾ ਕਾਰੋਬਾਰੀ ਹੋਣ, ਅਸੀਂ ਸਖਤ ਐਕਸ਼ਨ ਲੈ ਰਹੇ ਹਾਂ ਕਿਉਂਕਿ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਆ। ਪੰਜਾਬ ਨੂੰ, ਉਹੀ ਪੰਜਾਬ ਜਿਹੜਾ ਦੇਸ਼ 'ਚ ਨੰਬਰ 1 ਸੂਬਾ ਕਈ ਦਹਾਕਿਆਂ ਤੱਕ ਰਿਹਾ, ਜਿਨੇ ਹਮੇਸ਼ਾ ਦੇਸ਼ ਦਾ, ਪੰਜਾਬ ਦਾ ਜਿਹੜੇ ਨੌਜਵਾਨਾਂ ਨੇ ਮਾਣ ਵਧਾਇਆ ਦੁਨੀਆ 'ਚ, ਉਹਨਾਂ ਨੂੰ ਉਸੇ ਰੂਪ 'ਚ ਲੈ ਕੇ ਆਉਣਾ। ਲੇਕਿਨ ਜਿਹੜੇ ਰਾਹ ਦੇ ਕੰਢੇ ਆ, ਕਿਉਂਕਿ ਇਹ ਚਾਹੇ ਭਾਜਪਾ ਦਾ ਮੈਂ ਤੁਹਾਡੇ ਸਾਹਮਣੇ ਰੱਖਿਆ ਐਗਜ਼ਾਮਪਲ, ਹੋਰ ਵੀ ਆਉਣੇ ਆ, ਇਹ ਕੋਈ ਐਂਡ ਨਹੀਂ ਗਾ, ਇਹ ਸ਼ੁਰੂਆਤ ਹੈ ਕਿ ਇਹਨਾਂ ਦੀ ਅਸਲੀਅਤ ਸਾਹਮਣੇ ਆ ਗਈ ਹੈ ਕਿ ਇਹ ਨਸ਼ਾ ਤਸਕਰਾਂ ਨੂੰ ਜ਼ਮਾਨਤ ਦੇ ਰਹੇ ਆ, ਉਹਨਾਂ ਦੀ ਜ਼ਮਾਨਤ ਜਿਹੜੇ ਆ ਉਹ ਤੇ ਗਰੰਟੀ ਦੇ ਰਹੇ ਆ, ਉਹਨਾਂ ਨੂੰ ਬਚਾ ਰਹੇ ਆ। ਇੱਕ ਪਾਸੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਸਖਤ ਐਕਸ਼ਨ ਲੈ ਰਹੀ ਆ, ਪੰਜਾਬੀਆਂ ਨਾਲ, ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਨੂੰ ਨਿਭਾ ਰਹੇ ਆ ਔਰ ਪੰਜਾਬ ਦੇ ਲੋਕ ਬਹੁਤ ਵੱਡੇ ਤਾਦਾਦ 'ਚ ਇਹਦਾ ਸਹਿਯੋਗ ਕਰ ਰਹੇ ਆ। ਲੇਕਿਨ ਜਿਹੜੇ ਲੋਕ ਨਸ਼ਾ ਤਸਕਰੀ ਤੋਂ ਆਰਥਿਕ ਲਾਹਾ ਲੈਂਦੇ ਰਹੇ, ਪੈਸਾ ਕਮਾਉਂਦੇ ਰਹੇ, ਫਾਇਦਾ ਲੈਂਦੇ ਰਹੇ, ਉਹ ਇਹਨਾਂ ਨੂੰ ਬਚਾਉਣ 'ਚ ਇੱਕ ਵਾਰ ਫਿਰ ਸਾਹਮਣੇ ਆਇਆ। ਅੱਜ ਭਾਜਪਾ ਦਾ ਇੱਕ ਕਾਉਂਸਲਰ ਪਟਿਆਲੇ ਤੋਂ ਸਾਹਮਣੇ ਆਇਆ, ਆਉਣ ਵਾਲੇ ਟਾਈਮ 'ਚ ਹੋਰ ਵੀ ਆਉਣਗੇ। ਸੋ ਮੇਰਾ ਅਖੀਰ 'ਚ ਤੁਹਾਡੇ ਮੀਡੀਆ ਦੇ ਸਾਥੀਆਂ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਨੂੰ ਪਛਾਣੋ। ਇਹ ਜਿਹੜੇ ਲੋਕ ਲਗਾਤਾਰ ਕਈ ਦਹਾਕਿਆਂ ਤੱਕ ਸੱਤਾ 'ਚ ਰਹੇ ਆ, ਕਿਸ ਹੱਦ ਤੱਕ ਅੱਜ ਵੀ ਇਹ ਨਸ਼ਾ ਤਸਕਰਾਂ ਨੂੰ ਬਚਾਉਣ 'ਚ ਕੋਈ ਕਸਰ ਨਹੀਂ ਛੱਡ ਰਹੇ, ਇਹਨਾਂ ਦੇ ਖਿਲਾਫ ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਹੈ। ਔਰ ਭਗਵੰਤ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਵੱਧ ਤੋਂ ਵੱਧ ਸਹਿਯੋਗ ਕਰੋ। ਬਹੁਤ ਬਹੁਤ। ਪੰਜਾਬ ਸਰਕਾਰ ਪੰਜਾਬ 'ਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਇੱਕ ਵੱਡਾ ਔਰ ਅਹਿਮ ਕਦਮ ਜਿਹੜਾ ਆ ਔਰ ਇੱਕ ਮੂਵਮੈਂਟ ਜਿਹਨੂੰ ਕਹਿ ਸਕਦੇ ਹੋ ਚਲਾ ਰਹੀ ਹੈ ਪਿਛਲੇ ਤਕਰੀਬਨ 2 ਮਹੀਨਿਆਂ ਤੋਂ, ਯੁੱਧ ਨਸ਼ਿਆਂ ਵਿਰੁੱਧ। From the first day.